ਹਾਂਜੀ, ਕੀ ਹਾਲ ਹੈ ਜੀ ਸਾਰਿਆਂ ਦਾ? ਜਦੋਂ ਤਾਂ ਸਬਸਿਡੀਆਂ ਮਸ਼ੀਨਰੀ 'ਤੇ ਆਉਂਦੀਆਂ, ਮੰਨ ਲਓ ਰੋਟਾਵੇਟਰਾਂ, ਸੁਪਰ ਸੀਡਰਾਂ ਜਾਂ ਕਿਸੇ ਵੀ ਹੋਰ ਮਸ਼ੀਨਰੀ 'ਤੇ ਆਉਂਦੀਆਂ, ਉਸ ਵੇਲੇ ਤਾਂ ਸਾਰਿਆਂ ਨੂੰ ਪਤਾ ਲੱਗ ਜਾਂਦਾ ਵੀ ਸਬਸਿਡੀਆਂ ਆਈਆਂ ਆ। ਉਹ ਤਾਂ ਪਤਾ ਲੱਗ ਜਾਂਦਾ ਕਿਉਂਕਿ ਜਦੋਂ ਸਬਸਿਡੀਆਂ ਆਉਂਦੀਆਂ ਤਾਂ ਕੰਪਨੀਆਂ ਵਾਲੇ ਮਤਲਬ ਸਾਰੇ ਪਾਸੇ ਜਾਂ ਵੀਡੀਓ ਪਾ ਦਿੰਦੇ ਆ ਜਾਂ ਹੋਰ ਕੋਈ ਜਿੱਦਾਂ ਜਿੱਦਾਂ ਵੀ ਆ, ਸਾਰੇ ਰੌਲਾ ਪੈ ਜਾਂਦਾ ਵੀ ਸਬਸਿਡੀ ਆਈ ਓ ਆ, ਅਤੇ ਆਪਣੇ ਬੰਦਿਆਂ ਨੂੰ ਪਤਾ ਲੱਗ ਜਾਂਦਾ। ਪਰ ਜਦੋਂ ਮਤਲਬ ਮਸ਼ੀਨਰੀ ਤੋਂ ਇਲਾਵਾ ਹੋਰ ਕਿਸੇ ਦਾ ਫਸਲਾਂ 'ਤੇ ਜਾਂ ਕੋਈ ਹਰੇਕ ਚੀਜ਼ 'ਤੇ ਸਬਸਿਡੀ ਆਉਂਦੀ ਹੈ, ਕਿਸੇ ਵੀ ਚੀਜ਼ 'ਤੇ, ਉਹਦੇ ਬਾਰੇ ਆਪਣੇ ਆਮ ਬੰਦਿਆਂ ਨੂੰ ਪਤਾ ਹੀ ਨਹੀਂ ਵੀ ਸਬਸਿਡੀ ਮਿਲਦੀ ਆ, ਉਹ ਕਿੱਦਾਂ ਮਿਲਦੀ ਆ, ਜਾਂ ਜਿਹੜੇ ਖੇਤਾਂ 'ਚ ਆਪਾਂ ਪਾਈਪ ਲਾਈਨਾਂ ਪਾਉਂਦੇ ਹਾਂ, ਹੋਰ ਵੀ ਬਹੁਤ ਮਤਲਬ ਸਕੀਮਾਂ ਸਰਕਾਰ ਵੱਲੋਂ ਚੱਲ ਰਹੀਆਂ ਜਿਹੜੀਆਂ ਸਾਨੂੰ ਪਤਾ ਹੀ ਨਹੀਂ ਲੱਗਦੀਆਂ, ਸਾਡੇ ਤੱਕ ਪਹੁੰਚਦੀਆਂ ਹੀ ਨਹੀਂ। ਜੇ ਆਪਾਂ ਉਹਨਾਂ ਦਾ ਲਾਹਾ ਲੈਣ ਲੱਗ ਪਈਏ ਤਾਂ ਮਤਲਬ ਕਾਫੀ ਪੈਸੇ ਆਪਾਂ ਬਚਾ ਸਕਦੇ ਹੁੰਦੇ ਹਾਂ। ਹੁਣ ਜਿੱਦਾਂ ਮਤਲਬ ਇਸ ਵੇਲੇ ਸਬਸਿਡੀਆਂ ਜਿਹੜੀਆਂ ਆਈਆਂ ਆ, ਇਸ ਵੇਲੇ ਤਕਰੀਬਨ ਸਬਜ਼ੀਆਂ 'ਤੇ, ਮਟਰਾਂ 'ਤੇ, ਗੋਭੀ, ਜਿੱਦਾਂ ਇੱਦਾਂ ਦੀਆਂ ਫਸਲਾਂ ਕੋਈ ਵੀ ਆ, ਤਾਂ ਉਹ ਸਾਰੀਆਂ 'ਤੇ ਸਬਸਿਡੀ ਆਈ ਓ ਆ। ਕਿਸੇ 'ਤੇ ਆਈ ਓ, ਮੰਨ ਲਓ ਜਿੱਦਾਂ ਮਟਰਾਂ 'ਤੇ ਇਸ ਵੇਲੇ ਹੈਗੀ 8000 ਰੁਪਇਆ ਕਿੱਲੇ ਦੀ, ਅਤੇ ਜੇ ਮੰਨ ਲਓ ਆਹ ਹੋਰ ਸਬਜ਼ੀਆਂ ਵਿੱਚ ਕਈਆਂ ਦੇ ਵਿੱਚ 9500 ਵੀ ਕਿੱਲੇ ਦੀ ਸਬਸਿਡੀ ਮਿਲ ਰਹੀ ਆ। ਪਰ ਆਪਣੇ ਬੰਦਿਆਂ ਨੂੰ ਇਸ ਗੱਲ ਦਾ ਪਤਾ ਹੀ ਨਹੀਂ ਵੀ ਇਹ 'ਤੇ ਸਬਸਿਡੀ ਵੀ ਹੈਗੀ ਆ। ਪਤਾ ਲੱਗਣਾ ਵੀ ਕਿੱਦਾਂ ਜਦੋਂ ਉਸ ਚੀਜ਼ ਦਾ ਪ੍ਰਚਾਰ ਹੀ ਨਹੀਂ ਹੁੰਦਾ ਤਾਂ ਉਹ ਪਤਾ ਕਿੱਥੋਂ ਲੱਗੂਗਾ ਵੀ ਸਬਸਿਡੀ ਮਿਲਣੀ ਹੈ ਜਾਂ ਨਹੀਂ ਮਿਲਣੀ। ਅਤੇ ਇੱਦਾਂ ਹੀ ਹੁਣ ਜਿੱਦਾਂ ਆਪਾਂ ਮਟਰ ਮੁਟਰ ਲਾਉਂਦੇ ਕਰਕੇ, ਮੈਨੂੰ ਵੀ ਨਹੀਂ ਪਤਾ ਸੀਗਾ। ਮੈਨੂੰ ਜਦੋਂ ਇੱਦਾਂ ਕਿਸੇ ਆਪਣੇ ਬੰਦੇ ਨੇ ਦੱਸਿਆ ਵੀ ਕਹਿੰਦਾ ਸਬਸਿਡੀ ਆਈ ਓ ਆ, ਵੀ ਤੁਸੀਂ ਮਟਰ ਲਾਉਂਦੇ ਆ, ਵੀ ਲਈ ਨਹੀਂ ਸਬਸਿਡੀ? ਮੈਂ ਕਿਹਾ ਮੈਨੂੰ ਪਤਾ ਹੀ ਨਹੀਂ ਇਸ ਗੱਲ ਦਾ। ਤਾਂ ਉਹ ਮੈਨੂੰ ਕਹਿੰਦਾ ਤੂੰ ਬਾਗਬਾਨੀ ਦਫ਼ਤਰ ਜਾਈਂ ਵੀ ਉੱਥੇ ਤੂੰ ਜਾ ਕੇ ਫਾਰਮ ਲੈ ਲਈ ਅਤੇ ਤੈਨੂੰ ਮਤਲਬ ਉਹਨੇ ਸਾਰਾ ਸਮਝਾ ਦੇਣਾ ਵੀ ਕੀ ਕੀ ਗੱਲਬਾਤ ਹੈ, ਕਿੰਨੇ ਪੈਸੇ ਮਿਲਣੇ, ਕਿੱਦਾਂ ਮਿਲਣੇ ਆ। ਅਤੇ ਉਹੀ ਗੱਲ ਹੋਈ, ਮੈਂ ਬਾਗਬਾਨੀ ਦਫ਼ਤਰ ਗਿਆ ਤਾਂ ਉਹਨੇ ਐਨ ਸਾਰਾ, ਉਹ ਤਾਂ ਸਗੋਂ ਆਪ ਹਾਕਾਂ ਮਾਰਦੇ ਯਾਰ। ਮੈਂ ਕਹਿੰਦਾ ਜਦੋਂ ਮੈਂ ਉੱਥੇ ਗਿਆ, ਮੈਨੂੰ ਸਗੋਂ ਉਹਨੇ ਆਪ ਕਿਹਾ ਵੀ ਕਹਿੰਦੇ ਜੇ ਹੋਰ ਵੀ ਕੋਈ ਆਪਣੇ ਹੈਗਾ ਬੰਦਾ ਹੈ ਨਾ ਭਾਈਬੰਦ ਕੋਈ ਜਿਹਨੇ ਸਬਜ਼ੀ ਜਾਂ ਕੋਈ, ਕਿਉਂਕਿ ਬਾਕੀ ਫਸਲਾਂ ਬਾਰੇ ਮੈਂ ਜਾਣਕਾਰੀ ਨਹੀਂ ਲਈ ਇੰਨੀ, ਕਿਉਂਕਿ ਆਪਾਂ ਤਾਂ ਹੁਣ ਮਟਰ ਲਾਉਂਦੇ ਕਰਕੇ ਮੈਨੂੰ ਤਾਂ ਜ਼ਿਆਦਾ ਉਹਦੇ ਬਾਰੇ ਸੀਗੀ ਹੈ ਨਾ। ਅਤੇ ਕਹਿੰਦੇ ਜੇ ਕਿਸੇ ਨੇ ਵੀ ਲੈਣੀ ਆ ਤਾਂ ਉਹਨਾਂ ਨੂੰ ਦੱਸ ਦਿਓ ਹੈ ਨਾ। ਇਹਦਾ ਮਤਲਬ ਇਹ ਆ ਵੀ ਮੁਲਾਜ਼ਮ ਤਾਂ ਚਾਹੁੰਦੇ ਆ ਵੀ ਜਿਹਨੂੰ ਸਬਸਿਡੀ ਆਈ ਆ ਤਾਂ ਉਹ ਲੈਣ, ਪਰ ਗੱਲ ਤਾਂ ਇਹ ਆ ਵੀ ਲੋਕਾਂ ਤੱਕ ਪਹੁੰਚਦੀ ਹੀ ਨਹੀਂ ਗੱਲ। ਅਤੇ ਇਸ ਲਈ ਆਪਣਾ ਤੁਹਾਨੂੰ ਪਤਾ ਹੀ ਆ ਹਿਸਾਬ, ਸਾਨੂੰ ਮਿਲੇ ਨਾ ਮਿਲੇ, ਜੋ ਆਪਾਂ ਵੀਡੀਓ ਪਾ ਦੇਣੀ ਆ। ਕਿਉਂਕਿ ਜਦੋਂ ਕਿਸੇ ਚੀਜ਼ ਦਾ ਪ੍ਰਚਾਰ ਘੱਟ ਹੁੰਦਾ, ਸਕੀਮ ਤਾਂ ਸਰਕਾਰ ਵੱਲੋਂ ਚੱਲ ਰਹੀ ਆ ਪਰ ਆਪਣੇ ਤੱਕ ਪਹੁੰਚੀ ਨਹੀਂ ਜਦੋਂ, ਤਾਂ ਫਿਰ ਉਹਦਾ ਕੀ ਲਾਹਾ ਮਿਲਣਾ ਹੈ ਨਾ। ਅਤੇ ਬਾਕੀ ਇਹ ਵੀ ਨਹੀਂ ਮੈਨੂੰ ਪਤਾ ਉਹ ਅੱਗੇ ਚਲੋ ਅਸੀਂ ਮੱਕੀ 'ਤੇ ਜਦੋਂ ਬੀਜੀ ਦੀ ਆ, ਉਹ 'ਤੇ ਵੀ ਬੀਜ 'ਤੇ ਜਾਂ ਕਈਆਂ 'ਤੇ ਸਬਸਿਡੀ ਆਉਂਦੀ ਆ ਤਾਂ ਅਸੀਂ ਲੈਂਦੇ ਰਹਿੰਦੇ, ਮਿਲਦੀ ਰਹਿੰਦੀ ਆਮ। ਮੱਕੀ ਬਾਰੇ ਵੀ ਚਲੋ ਜਦੋਂ ਆਪਾਂ ਪੋਰਟਲ ਪਾਟਲ ਖੋਲ੍ਹਦੇ ਹਾਂ ਤਾਂ ਉਹਦੇ ਉੱਪਰ ਆਇਆ ਹੁੰਦਾ ਨਰਮੇ ਬਾਰੇ ਜਾਂ ਹੈ ਨਾ ਜਾਂ ਮੱਕੀ ਬਾਰੇ ਵੀ ਬੀਜ ਲਈ ਸਬਸਿਡੀ, ਉਹ ਔਨਲਾਈਨ ਭਰ ਹੋ ਜਾਂਦੀ ਆ, ਉਹਦਾ ਵੀ ਪਤਾ ਪੁਤਾ ਲੱਗ ਜਾਂਦਾ। ਅਤੇ ਪਰ ਇਹਨਾਂ ਚੀਜ਼ਾਂ ਦਾ ਜਿਹੜਾ ਇਹਦਾ ਆਪਾਂ ਨੂੰ ਪਤਾ ਨਹੀਂ ਲੱਗਦਾ, ਕਿਉਂਕਿ ਆਪਾਂ ਬਾਗਬਾਨੀ ਵਾਲਾ ਜਾਂ ਤਾਂ ਪੋਰਟਲ ਪਾਟਲ ਨਹੀਂ ਖੋਲ੍ਹਦੇ, ਜਾਂ ਮੈਨੂੰ ਪਤਾ ਨਹੀਂ ਵੀ ਇਹ ਕਿੱਥੇ ਪਤਾ ਲੱਗਦਾ ਵੀ ਸਬਸਿਡੀ ਆਈ ਹੋ ਜਾਂ ਨਹੀਂ ਆਈ ਹੋ।
ਚਲੋ ਆਪਣਾ ਮੇਨ ਗੱਲ ਇਹ ਆ ਵੀ ਇਸ ਵੇਲੇ ਜਿਹੜੀ ਮੈਂ ਭਰਨ ਲੱਗਾ, ਬਾਕੀ ਤੁਸੀਂ ਆਪਣੇ ਆਪਣੇ ਜਿਹਨੇ ਕਿਸੇ ਨੇ ਹੈ ਨਾ, ਉਹ ਤੁਸੀਂ ਆਪਣੇ ਉੱਥੇ ਦਫ਼ਤਰ ਜਾ ਕੇ ਪਤਾ ਕਰ ਸਕਦੇ ਆ ਵੀ ਹੋਰ ਕਿਹੜੀ ਕਿਹੜੀ ਚੀਜ਼ 'ਤੇ ਸਬਸਿਡੀ ਆ। ਮਟਰਾਂ ਬਾਰੇ ਮੈਂ ਤੁਹਾਨੂੰ ਦੱਸ ਦਿੰਦਾ, ਮਟਰਾਂ ਅਤੇ ਗੋਭੀ ਬਾਰੇ ਮੈਨੂੰ ਪਤਾ ਵੀ ਜੋ ਕਿਉਂਕਿ ਦੋ ਚਾਰ ਗੱਲਾਂ ਤੋਂ ਨਹੀਂ ਮੈਨੂੰ ਉੱਥੇ ਦੱਸੀਆਂ ਸੀਗੀਆਂ ਵੀ ਗੋਭੀ 'ਤੇ ਵੀ ਆ ਹੈ ਨਾ, ਹੋਰ ਸਬਜ਼ੀਆਂ 'ਤੇ ਵੀ ਆ, ਮਤਲਬ ਇੱਦਾਂ ਦੀ ਕੋਈ ਗੱਲ ਨਹੀਂ ਇਕੱਲੇ ਮਟਰਾਂ 'ਤੇ ਆ। ਮਟਰਾਂ 'ਤੇ ਇਸ ਵੇਲੇ 8000 ਰੁਪਇਆ ਕਿੱਲੇ ਦਾ ਆ ਸਬਸਿਡੀ ਆਈ ਜੋ। ਉਹਦੇ ਵਿੱਚ ਇਹ ਆ ਵੀ ਤੁਹਾਨੂੰ ਚਾਹੀਦਾ ਕੀ ਕੀ ਆ, ਵੀ ਤੁਸੀਂ ਨਾਲ ਲਾਉਣਾ ਕੀ ਕੀ ਆ, ਉਹ ਵੀ ਤੁਹਾਨੂੰ ਮੈਂ ਦੱਸ ਦਿੰਦਾ, ਫਾਰਮ ਨਾਲ ਵੀ ਲਾ ਲੈਂਦਾ ਹੈ ਨਾ, ਤਾਂ ਉੱਦਾਂ ਵੀ ਤੁਹਾਨੂੰ ਮੈਂ ਦੱਸ ਵੀ ਦਿੰਦਾ ਬੋਲ ਕੇ। ਪਰ ਇੱਕ ਗੱਲ ਆ, ਵਿੱਚ ਸਰਕਾਰ ਨੇ ਨਾ ਥੋੜ੍ਹੇ ਜਿਹੇ ਪੇਪਰ ਇੱਦਾਂ ਦੇ ਨਾਲ ਲਾ ਦਿੱਤੇ ਉਹ ਆ ਵੀ ਜਿਨ੍ਹਾਂ ਦੀ ਲੋੜ ਨਹੀਂ ਯਾਰ, ਜੇ ਤੁਸੀਂ ਸਬਸਿਡੀ ਦੇਣੀ ਆ ਤਾਂ ਇੰਨਾ ਜਿਹੜੇ ਮੇਨ ਆ, ਤੁਸੀਂ ਫਸਲ ਦੇਖਣੀ ਆ, ਅਗਲੇ ਦੀ ਫਸਲ ਦੇਖ ਲਓ, ਜਾਂ ਵੀ ਅਗਲੇ ਤੋਂ ਬੀਆਂ ਦੇ ਬਿੱਲ ਲੈਣੇ ਆ ਤਾਂ ਉਹ ਲੈ ਲਓ ਹੈ ਨਾ, ਜਿਹੜੀਆਂ ਚੀਜ਼ਾਂ ਮੇਨ ਬਣਦੀਆਂ। ਵਿੱਚ ਦੋ ਚਾਰ ਪੇਪਰ ਇਹੋ ਜਿਹੇ ਆ ਤੁਹਾਨੂੰ ਮੈਂ ਦੱਸਦਾ, ਉਹ ਥੋੜ੍ਹੇ ਜਿਹੇ ਆਪਾਂ ਨੂੰ ਔਖੇ ਲੱਗਦੇ ਆ। ਚਲੋ ਹੈ ਤਾਂ ਹੈ ਨਹੀਂ ਵੀ ਇੱਦਾਂ ਤਾਂ ਆਮ ਜਿਹਨੇ ਲੈਣੀ ਆ ਉਹਨੇ ਚਲੋ ਲੈ ਤਾਂ ਆਉਣੇ ਆ, ਟਾਈਮ ਖਰਾਬ ਹੋਣਾ, ਮਤਲਬ ਕਹਿਣ ਦਾ ਤਾਂ ਮਤਲਬ ਇਹ ਆ। ਸਭ ਤੋਂ ਪਹਿਲਾਂ ਤਾਂ ਹੈਗਾ ਆ ਤੁਹਾਡਾ ਬੈਂਕ ਖਾਤਾ ਜਿਹੜਾ ਵੀ ਆ, ਉਹ ਤਾਂ ਠੀਕ ਹੀ ਆ, ਬੈਂਕ ਖਾਤੇ ਦੀ ਜਾਂ ਫੋਟੋ ਕਾਪੀ ਜਾਂ ਕੈਂਸਲ ਚੈੱਕ ਲੱਗਣਾ ਨਾਲ, ਅਤੇ ਬੈਂਕ ਖਾਤਾ ਤੁਹਾਡਾ ਆਧਾਰ ਕਾਰਡ ਨਾਲ ਲਿੰਕ ਹੋਵੇ, ਉਹ ਵੀ ਜ਼ਿਆਦਾਤਰ ਸਾਰਿਆਂ ਦੇ ਆਧਾਰ ਕਾਰਡ ਨਾਲ ਲਿੰਕ ਹੁੰਦੇ ਆ, ਜੇ ਨਾ ਲਿੰਕ ਹੋਵੇ ਤਾਂ ਅਕਾਊਂਟ ਹੀ ਬੰਦ ਕਰ ਦਿੰਦੇ ਆ। ਅਤੇ ਪਾਸਪੋਰਟ ਸਾਈਜ਼ ਦੋ ਫੋਟੋਆਂ ਚਾਹੀਦੀਆਂ, ਅਤੇ Aadhaar card, PAN card, voter card ਦੀ ਫੋਟੋ ਕਾਪੀ, ਚਲੋ ਇਹ ਵੀ ਆਪਣੇ ਸਾਰਿਆਂ ਦੇ ਘਰੇ ਹੁੰਦਾ ਹੀ ਆ ਸਮਾਨ, ਇੱਥੇ ਤੱਕ ਤਾਂ ਐਡੀ ਕੋਈ ਗੱਲ ਨਹੀਂ। ਉਸ ਤੋਂ ਬਾਅਦ ਆ ਗਿਆ ਖਾਦਾਂ ਦਵਾਈਆਂ ਦੇ GST ਵਾਲਾ ਬਿੱਲ, ਇਹ ਵੀ ਕੋਈ ਚੱਕਰ ਨਹੀਂ, ਜਿੱਥੋਂ ਆਪਾਂ ਸਮਾਨ ਲਿਆ ਆਪਾਂ ਨੂੰ ਸਾਰਿਆਂ ਨੂੰ ਮਿਲ ਜਾਊਗਾ। ਪੰਗਾ ਕਿੱਥੇ ਆ ਕੇ ਪੈਂਦਾ ਆ, ਜਿਹੜੇ ਵੱਧ ਮੈਨੂੰ ਲੱਗਦਾ ਵੀ ਇਹ ਸਮਾਨ ਜੇ ਨਾ ਮੰਗਦੇ ਤਾਂ ਵੀ ਚੱਲ ਸਕਦਾ ਸੀ। ਚਲੋ ਬਾਕੀ ਦੇਖੋ, ਕਿਉਂਕਿ ਉਹਦੇ ਵਿੱਚ ਚਲੋ ਇਹਨਾਂ ਦਾ ਮੁਲਾਜ਼ਮਾਂ ਦਾ ਥੋੜ੍ਹੀ ਆ, ਉਹ ਤਾਂ ਜੋ ਪਿੱਛੋਂ ਇਹਨਾਂ ਨੂੰ ਔਡਰ ਆ, ਇਹਨੇ ਤਾਂ ਉਸ ਹਿਸਾਬ ਨਾਲ ਪੇਪਰ ਆਪਣੇ ਪੂਰੇ ਕਰਨੇ ਆ। ਅਤੇ ਇਹਦੇ ਵਿੱਚ ਇੱਕ ਤਾਂ ਹੈਗਾ ਆ ਵੀ ਫਰਦ ਲੱਗਣੀ ਆ ਜ਼ਮੀਨ ਦੀ, ਜ਼ਮੀਨ ਦੀ ਫਰਦ ਅਤੇ ਨਾਲ ਫਰਦ ਹਕੀਕੀ। ਫਰਦ ਹਕੀਕੀ ਸਮਝਦੇ ਆ? ਇੱਕ ਤਾਂ ਫਰਦ ਜਿਹੜੀ ਆਪਾਂ ਸੁਵਿਧਾ ਸੈਂਟਰ 'ਚੋਂ ਕਢਾ ਲਈ ਦੀ ਆ ਕੰਪਿਊਟਰ ਵਾਲੀ, ਉਹ ਕਢਾ ਕੇ ਫਰਦ ਹਕੀਕੀ ਵੀ ਉਹ ਆਪਾਂ ਪਟਵਾਰੀ ਨੂੰ ਦੇ ਦੇਣੀ ਆ, ਅਤੇ ਪਟਵਾਰੀ ਆਪਾਂ ਨੂੰ ਇੱਕ ਫਰਦ ਹਕੀਕੀ ਬਣਾ ਦਿੰਦੇ ਹੁੰਦੇ, ਜਿਹੜੀ ਹੱਥ ਨਾਲ ਲਿਖ ਕੇ ਬਣਾਉਂਦੇ ਹੁੰਦੇ ਆ। ਅਤੇ ਫਿਰ ਆਪਾਂ ਨੂੰ ਹੁਣ ਇਹਦੇ ਵਿੱਚ ਇੱਕ ਆਹ ਲਿਖਿਆ ਵੀ ਖਾਦਾਂ ਅਤੇ ਦਵਾਈਆਂ ਦਾ GST ਵਾਲਾ ਬਿੱਲ, ਇਹਦੇ ਵਿੱਚ ਬੀਜ ਦਾ ਬਿੱਲ, ਚਲੋ ਉਹ ਤਾਂ ਵੱਖਰੀ ਗੱਲ ਹੈ। ਇੱਕ ਆਹ ਦੇਸੀ ਰੂੜੀ ਦੀ ਰਸੀਦ ਅਤੇ ਲੇਬਰ ਦੀ ਰਸੀਦ, ਅਤੇ ਲੇਬਰ ਵਾਲਿਆਂ ਦਾ ਆਧਾਰ ਕਾਰਡ ਨਾਲ ਉਹਦੀ ਕਾਪੀ ਲੱਗਣੀ ਹੈ। ਹੁਣ ਇਹਦੇ ਵਿੱਚ ਮੇਰੇ ਖਿਆਲ ਯਾਰ ਦੇਸੀ ਰੂੜੀ ਦੀ ਰਸੀਦ ਕਿਹੜੀ, ਦੇਸੀ ਢੇਰ ਤਾਂ ਆਪਣੇ ਘਰਾਂ 'ਚ ਹੁੰਦਾ ਹੈ ਨਾ। ਮੈਨੂੰ ਮੈਂ ਇਹਦੇ ਵਿੱਚ ਇਹ ਆ ਵੀ ਉਹ ਜਿਹਨੀ ਲੇਬਰ ਨੇ ਪਾਇਆ ਤੁਹਾਡੇ, ਉਹਦਾ ਆਧਾਰ ਕਾਰਡ ਲੱਗਣਾ ਹੋਣਾ, ਅਤੇ ਬਾਕੀ ਜਿਹਨੇ ਲੇਬਰ ਨੇ ਤੁਹਾਡੀ ਫਸਲ ਤੋੜੀ, ਜਿੱਦਾਂ ਮਟਰ ਤੋੜਨੇ ਆਪਾਂ ਜਾਂ ਹੋਰ ਜੇ ਕਿਸੇ ਨੇ ਹੋਰ ਕੋਈ ਸਬਜ਼ੀ 'ਤੇ ਲੈਣੀ ਆ, ਜਿਹੜੀ ਲੇਬਰ ਨੇ ਉਹ ਕੰਮ ਕੀਤਾ ਉਹਨਾਂ ਦੀ ਆਧਾਰ ਕਾਰਡ ਦੀ ਕਾਪੀ ਨਾਲ ਲੱਗਣੀ ਆ, ਠੀਕ ਹੈ। ਕਿਉਂਕਿ ਲੇਬਰਾਂ ਦਾ ਹੁਣ ਰਸੀਦਾਂ ਤਾਂ ਸਾਰਿਆਂ ਨੂੰ ਪਤਾ ਹੀ ਹੈ ਵੀ ਰਸੀਦਾਂ ਤਾਂ ਲੇਬਰਾਂ ਕਿੱਥੇ ਰੱਖਦੀਆਂ, ਹੁਣ ਢੇਰ ਪਾ ਕੇ ਆਪਾਂ ਨੂੰ ਭਈਏ ਰਸੀਦ ਥੋੜ੍ਹੀ ਦਿੰਦੇ ਆ ਵੀ ਆਹ ਚੱਕੋ ਤੁਹਾਡੀ ਰਸੀਦ।
ਬਾਕੀ ਇੱਕ ਤੁਹਾਡੇ ਪਿੰਡੋਂ ਲੰਬੜ ਦੇ ਜਾਂ ਪੰਚ ਦੇ, ਸਰਪੰਚ ਦੇ, ਉਹ ਸਾਰਾ ਕੁਝ ਫਾਰਮ 'ਚ ਹੈਗਾ ਆ, ਤੁਸੀਂ ਫਾਰਮ ਦੇ ਵਿੱਚ ਉਹ ਸਾਨੂੰ ਪੜ੍ਹ ਲਿਓ, ਉਹ ਤੁਹਾਨੂੰ ਆਪੇ ਪਤਾ ਲੱਗ ਜਾਣਾ। ਬਾਕੀ ਇੱਕ ਲੱਗਣਾ ਹੈਗਾ ਨਾਲ ਕੀ ਹੁੰਦਾ ਆ, ਫਾਰਮ ਜਿਹਾ ਲੱਗਣਾ ਨਾਲ ਉਹਦੇ, ਫਾਰਮ ਜਿਹਾ, ਉਹ ਤੁਹਾਨੂੰ ਆਪੇ ਮਹਿਕਮੇ ਵਾਲਿਆਂ ਨੇ ਉੱਥੇ ਦੱਸ ਦੇਣਾ ਜਦੋਂ ਤੁਸੀਂ ਜਾਓਗੇ ਦਫ਼ਤਰ। ਆਹ ਜਿਹੜੇ ਜਿਹੜੇ ਤੁਸੀਂ ਆਪਣੇ ਖੇਤਾਂ 'ਚ ਬੀਜੇ ਉਹਦਾ ਕੋਈ ਚੱਕਰ ਨਹੀਂ। ਜੇ ਤੁਸੀਂ ਠੇਕੇ 'ਤੇ ਜ਼ਮੀਨ ਲਈ ਉਹਦੇ ਵਿੱਚ ਬੀਜੀ ਹੋ ਕੋਈ ਇਹੋ ਜਿਹੀ ਫਸਲ, ਮਟਰ ਜਾਂ ਹੋਰ ਵੀ ਜਿੰਨੇ ਵੀ ਲੈਣੀ ਆ, ਤਾਂ ਉਹਨੂੰ ਉਹਨਾਂ ਦਾ ਫਾਰਮ ਇੱਕ ਭਰ ਕੇ ਦੇਣਾ ਪਊਗਾ ਵੀ ਆਹ ਇੰਨੇ ਖੇਤ ਅਸੀਂ ਠੇਕੇ 'ਤੇ ਵਾਹੁੰਦੇ ਹਾਂ, ਤਾਂ ਇੱਥੇ ਅਸੀਂ ਇੰਨੇ ਖੇਤ ਮਟਰਾਂ ਦੇ ਲਾਇਓ ਆ। ਠੀਕ। ਬਾਕੀ ਉਹਨੀ ਫਿਰ ਇੱਦਾਂ ਆ ਵੀ ਉਹਨੀ ਆ ਕੇ ਤੁਹਾਡੇ ਖੇਤਾਂ ਦੇ ਵਿੱਚ ਫੋਟੋ ਕਰਨੀ ਆ, ਅਤੇ ਫੋਟੋ ਕਰਕੇ ਮਤਲਬ ਇਹ ਨਾ ਹੋਵੇ ਵੀ ਤੁਸੀਂ ਜਿਹਨੀ ਮਟਰ ਪਹਿਲਾਂ ਬੀਜੇ ਹੋ ਸੀਗੇ ਉਹਨਾਂ ਨੂੰ ਨਹੀਂ ਇਹ ਸਬਸਿਡੀ ਮਿਲ ਸਕਦੀ, ਜਾਂ ਕੋਈ ਵੀ ਸਬਜ਼ੀ ਹੋਰ ਆ ਜਿਨ੍ਹਾਂ ਦੇ ਇਸ ਵੇਲੇ ਖੜ੍ਹੇ ਆ ਵੀ ਮਤਲਬ ਖੇਤ ਦੇ ਵਿੱਚ ਹੈਗੇ, ਉਹਨੀ ਆ ਕੇ ਫੋਟੋ ਕਰਨੀ ਆ ਮਤਲਬ ਫਸਲ ਦੀ ਵੀ ਕਿੱਥੇ ਬੀਜੀ, ਉਹ ਆ ਕੇ ਦੇਖ ਕੇ ਫੋਟੋ ਕਰਕੇ ਅਤੇ ਫਿਰ ਤੁਹਾਡੇ ਉਹ ਫਾਰਮ ਜਮ੍ਹਾਂ ਹੋ ਜਾਣੇ ਆ, ਫਿਰ ਉਹ ਤੁਹਾਡੇ ਅਕਾਊਂਟ ਦੇ ਵਿੱਚ ਪੈਸੇ ਪਾ ਦੂਗੇ। ਕਿਉਂਕਿ ਅੱਗੇ ਵੀ ਮੱਕੀ 'ਤੇ ਬੀਆਂ 'ਤੇ ਵੀ ਜਾਂ ਇਹਨਾਂ ਚੀਜ਼ਾਂ 'ਤੇ ਆਉਂਦੀ ਆ, ਤਾਂ ਉਹ ਅਕਾਊਂਟ 'ਚ ਪੈਸੇ ਆ ਜਾਂਦੇ ਹੁੰਦੇ ਆ। ਬਾਕੀ ਮੇਰਾ ਤਾਂ ਫਰਜ਼ ਹੈ ਵੀ ਦੱਸਣਾ ਤੁਹਾਨੂੰ, ਠੀਕ ਹੈ। ਬਾਕੀ ਮਹਿਕਮੇ ਵਾਲੇ ਤਾਂ ਵਿਚਾਰੇ ਆਪ ਉੱਥੇ ਜਦੋਂ ਮੈਂ ਗਿਆ ਨਾ, ਤਾਂ ਉਹ ਤਾਂ ਆਪ ਕਹਿੰਦੇ ਬਾਈ ਜੇ ਹੋਰ ਵੀ ਕੋਈ ਪਿੰਡ 'ਚ ਹੈਗਾ ਤਾਂ ਉਹਨਾਂ ਨੂੰ ਦੱਸ ਦਿਓ ਵੀ ਜੇ ਤੁਸੀਂ ਕਿਸੇ ਨੇ ਸਬਸਿਡੀ ਲੈਣੀ ਆ ਤਾਂ ਲੈ ਸਕਦੇ ਆ। ਠੀਕ ਹੈ ਜੀ। ਬਾਕੀ ਦੇਖੋ, ਜੇ ਹੁਣ ਮੈਨੂੰ ਜਿੰਨਾ ਕੁ ਪਤਾ ਸੀ ਉਹ ਮੈਂ ਦੱਸਤਾ, ਫਾਰਮ ਜਿਹਾ ਵੀ ਮੈਂ ਨਾਲ ਲਾ ਦੂੰਗਾ ਵੀਡੀਓ 'ਚ। ਇਹ ਤੁਹਾਨੂੰ ਖੇਤੀਬਾੜੀ ਦਫ਼ਤਰ, ਖੇਤੀਬਾੜੀ ਨਹੀਂ ਸੋਰੀ, ਬਾਗਬਾਨੀ ਦਫ਼ਤਰ ਜਦੋਂ ਤੁਸੀਂ ਆਪਣੇ ਜ਼ਿਲ੍ਹੇ 'ਤੇ ਜਾਓਗੇ, ਉੱਥੋਂ ਤੁਹਾਨੂੰ ਸਾਰਾ ਕੁਛ ਪਤਾ ਲੱਗ ਜਾਣਾ, ਫਾਰਮ ਵੀ ਤੁਹਾਨੂੰ ਉੱਥੋਂ ਮਿਲ ਜਾਣਾ। ਇੱਕ ਬੰਦਾ 5 ਕਿੱਲਿਆਂ 'ਤੇ ਲੈ ਸਕਦਾ, ਠੀਕ ਹੈ, 5 ਕਿੱਲਿਆਂ ਤੱਕ ਮਿਲ ਸਕਦੀ ਇੱਕ ਬੰਦੇ ਨੂੰ। ਜੇ ਤੁਹਾਡੇ ਵੱਧ ਆ ਤਾਂ ਫਿਰ ਦੋ ਬੰਦੇ ਮਤਲਬ ਘਰ 'ਚੋਂ ਜਿੱਦਾਂ। ਅਤੇ ਬਾਕੀ ਜ਼ਿਆਦਾ ਜਾਣਕਾਰੀ ਲਈ ਤੁਸੀਂ ਆਪਣੇ ਲੋਕਲ ਦਫ਼ਤਰ ਸੰਪਰਕ ਕਰ ਲਿਓ। ਬਾਕੀ ਕਿੱਦਾਂ ਦੀ ਲੱਗੀ ਜਾਣਕਾਰੀ ਤੁਹਾਨੂੰ, ਉਹ ਵੀ ਜ਼ਰੂਰ ਕਮੈਂਟ ਕਰਕੇ ਦੱਸ ਦਿਓ। ਅਤੇ ਬਾਕੀ ਜਿੰਨੀ ਕੁ ਮੈਨੂੰ ਜਾਣਕਾਰੀ ਸੀ ਉਹ ਮੈਂ ਤੁਹਾਨੂੰ ਦੱਸ ਦਿੱਤੀ ਆ। ਇਹ ਤੋਂ ਜ਼ਿਆਦਾ ਜਾਣਕਾਰੀ ਤੁਹਾਨੂੰ ਆਪਣੇ ਲੋਕਲ ਦਫ਼ਤਰ ਜਿਹੜਾ ਬਾਗਬਾਨੀ ਦਫ਼ਤਰ ਆ ਉੱਥੋਂ ਮਿਲੂਗੀ ਜਾ ਕੇ, ਉੱਥੇ ਤੁਸੀਂ ਕੰਟੈਕਟ ਕਰ ਲਿਓ। ਅਤੇ ਜੇ ਆਪਣੀਆਂ ਵੀਡੀਓ ਚੰਗੀਆਂ ਲੱਗਦੀਆਂ ਹੁੰਦੀਆਂ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਅਤੇ ਚੈਨਲ ਆਪਣਾ ਸਬਸਕ੍ਰਾਈਬ ਕਰ ਲਿਓ, ਅਤੇ ਜੇ ਫੇਸਬੁੱਕ 'ਤੇ ਦੇਖਦੇ ਆ ਤਾਂ ਆਪਣਾ ਪੇਜ ਫੋਲੋ ਕਰ ਲਿਓ। ਧੰਨਵਾਦ ਜੀ।